ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ, ਠੀਕ ਠਾਕ ਹੋ? ਕਈ ਦਿਨਾਂ ਦਾ ਬਿਜੀ ਸੀ ਸ਼ਡਿਊਲ ਜੀ, ਸਿਹਤ ਵੀ ਢਿੱਲੀ ਹੋ ਗਈ ਸੀ ਥੋੜੀ ਜੀ ਤੇ ਠੰਡ ਵੱਧ ਚੁੱਕੀ ਆ ਤੇ ਤਾਂ ਕਰਕੇ ਆ ਲਓ ਢੱਗਾ ਵੀ ਵੜ ਗਿਆ ਖਸੁੱਪ। ਇਹਨੂੰ ਕੱਢੀਏ ਪਹਿਲਾਂ ਬਾਹਰ। ਗੇਟ ਖੁੱਲਾ ਛੱਡਤਾ ਕਿਸੇ ਨੇ। ਚੱਲ ਬਾਈ, ਚੱਲ ਬਾਹਰ, ਚਲੋ ਚੱਲ, ਚਲੋ ਚਲੋ ਬਾਹਰ ਚਲੋ। ਹਟ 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 ਹਟ। ਇਧਰੋਂ ਜਾਣ ਦਾ ਟਾਈਮ ਤੇ ਲਓ ਹੁਣ ਆਪਾਂ ਗੇਟ ਹੀ ਬੰਦ ਕਰ ਦਿੰਨੇ ਆ। ਲਓ ਜੀ, ਆਪਾਂ ਚੱਲੇ ਆ ਆਪਣੇ ਮਿੱਤਰ ਦੋਸਤਾਂ ਨਾਲ ਕੰਮ ਤੇ ਆਪਣੇ ਤੇ, ਤੇ ਪਟਿਆਲੇ ਵੀ ਜਾਵਾਂਗੇ, ਰਾਜਪੁਰੇ ਵੀ ਜਾਵਾਂਗੇ। ਤੇ ਆਪਾਂ ਚੱਲੇ ਆ ਅੱਜ। ਵੀਡੀਓ ਬਣਾਈ ਨੂੰ ਵੀ ਬਹੁਤ ਦਿਨ ਹੋ ਗਏ ਤੇ ਨਾਲੇ ਆਪਣਾ ਬਲੌਗ ਬਣ ਜੂਗਾ। ਲਓ ਜੀ,
ਹੈ ਆਣਾ ਹੋਗਾ ਆ ਜਾਏਗਾ, ਨਹੀਂ ਆਣਾ ਹੋਗਾ ਫਿਰ ਉਸ ਤਰ੍ਹਾਂ ਦਾ ਬੈਠੇ ਉਹਦੇ ਵਿੱਚ ਗਾਣਾ ਮਰੇ ਤਾਂ ਪਈ ਹੋ।
ਰਿਸਕੀ ਸੌਦੇ ਚ ਪੈ ਗਏ ਆਪਾਂ। ਆਪਣੀ ਸੜਕ ਬਣੀ ਨੂੰ ਕਿੰਨੇ ਚਿਰ ਹੋ ਗਿਆ? ਦੋ ਸਾਲ ਤਾਂ ਹੋ ਗਏ ਨੂੰ ਨਹੀਂ
ਉੱਥੇ ਚੰਦੂ ਮਾਜਰੇ ਦੇ ਬਾਅਦ ਬਣ ਲਈ ਆਪਣੀ,
ਬਣ ਲਈ, ਬਣ ਲਈ ਇੱਕ ਵਾਰੀ।
ਫਿਰ ਤਾਂ ਦੋ ਕੁ ਸਾਲ ਹੋਏ।
ਦੋ ਕੁ ਸਾਲ ਹੋਏ ਆ, ਚੱਲ ਚੱਲ ਜੇਗੀ ਹਲੇ ਹੋ ਰਹੇ। ਲਓ ਜੀ, ਹੁਣ ਆਪਾਂ ਪਹੁੰਚਣ ਵਾਲੇ ਆ ਰਾਜਪੁਰੇ ਦਾਣਾ ਮੰਡੀ। ਇੱਥੇ ਆਪਣੇ ਮਿੱਤਰ ਦੀ ਆੜ੍ਹਤ ਦੀ ਦੁਕਾਨ ਆ ਤੇ ਇਹਦੇ ਨਾਲ ਵੀ ਡਿਸਕਸ ਕਰਾਂਗੇ ਬਿਜ਼ਨਸ ਦੀਆਂ ਗੱਲਾਂ। ਤੇ ਇਸ ਵਾਰ ਜੀਰੀ ਦਾ ਸੀਜ਼ਨ ਬਹੁਤ ਔਖਾ ਰਿਹਾ, ਜੀਰੀਆਂ ਫਸਲਾਂ ਬਹੁਤ ਔਖੀਆਂ ਵਿਕੀਆਂ। ਤੇ ਇਹਨਾਂ ਦੇ ਤਾਂ ਹੁਣ ਰਾਜਪੁਰੇ ਮੰਡੀ ਕਾਫੀ ਤਕੜੀ ਆ ਖੈਰ, ਪਰ ਇੱਥੇ ਐਤਕੀ ਬਹੁਤ ਸੀਜ਼ਨ ਮਤਲਬ ਇੰਨਾ ਵਧੀਆ ਨਹੀਂ ਰਿਹਾ ਇਹ ਕਹਿੰਦੇ ਸੀ। ਬਾਕੀ ਅੱਜ ਦੇਖਦੇ ਹਾਂ, ਹੋ ਗਈ ਐਂਟਰੀ ਮੰਡੀ 'ਚ। ਤੇ ਬਾਂਸਪਤੀ ਦੇ ਹਲੇ ਵੀ ਢੇਰ ਲੱਗ ਰਹੇ ਨੇ ਜੀ। ਦੇਖੋ ਬਾਂਸਪਤੀ ਆਉਂਦੀ ਆ ਉਰੇ ਹੁਣ ਲਾਸਟ ਦੇ ਵਿੱਚ, ਪਹਿਲਾਂ ਪਰਮਲ ਸੀ, ਬਾਂਸਪਤੀ ਵਿਕਣ ਆ ਰਹੀ ਆ। ਤੇ ਬਾਂਸਪਤੀ ਦਾ ਰੇਟ ਚੱਲ ਰਿਹਾ ਅਠਾਈ ਸੌ, ਸਤਾਈ ਸੌ ਤੋਂ ਪੈਂਤੀ ਛੱਤੀ ਸੌ ਤੱਕ, ਗਿਆਰਾਂ ਇੱਕੀ ਦਾ।
ਤੇ ਇਸ ਵਾਰ ਚਲੋ ਬਾਸਮਤੀ ਵੀ ਦਰਮਿਆਨੇ ਰੇਟ 'ਤੇ ਹੀ ਵਿਕ ਰਹੀ ਆ। ਟਾਵੀਂ ਟੱਲੀ ਗਿਆਰਾਂ ਇੱਕੀ ਦਾ ਵੈਸੇ ਝਾੜ ਘੱਟ ਆ, ਉਹਦਾ ਰੇਟ ਹਾਈ ਆ। ਸਤਾਰਾਂ ਅਠਾਰਾਂ ਦਾ ਵੀ ਰੇਟ ਹਾਈ ਆ। ਅਤੇ ਬਾਕੀ ਤਾਂ ਪੰਦਰਾਂ ਸੌ ਨੌ ਔਰ ਅਠਾਰਾਂ ਚੁਤਾਲੀ, ਇਹਨਾਂ ਦਾ ਤਾਂ ਸਤਾਈ ਸੌ, ਅਠਾਈ ਸੌ, ਉਨੱਤੀ ਸੌ ਇੱਥੇ ਤੱਕ ਚੱਲ ਰਿਹਾ ਰੇਟ, ਜਿਹੜਾ ਕਿ ਆਪਾਂ ਨੂੰ ਵੀਰ ਨਾਲ ਡਿਸਕਸ ਕਰਕੇ ਪੁੱਛਿਆ ਸੀ ਵੀ ਭਾਈ ਕੀ ਰੇਟ ਆ। ਉਹ ਇਹ ਅਨਾਜ ਮੰਡੀ ਦਾ ਆਪਾਂ ਐਂਟਰੀ ਕਰ ਗਏ ਜੀ, ਸ਼ੈੱਡ ਆ ਸਾਈਡ 'ਤੇ, ਰਾਜਪੁਰਾ ਅਨਾਜ ਮੰਡੀ। ਅਤੇ ਥੋੜ੍ਹਾ ਰਸ਼ ਘਟਿਆ, ਪਿਛਲੇ ਹਫਤੇ ਵੀ ਮੈਂ ਆਇਆ ਸੀ ਉਰੇ ਗੇੜਾ ਮਾਰਨ ਆਪਣੇ ਵੀਰ ਕੋਲ, ਚੰਡੀਗੜ੍ਹ ਤੋਂ ਮੁੜਦੇ ਸਾਈਡ ਖੜ੍ਹ ਗਏ ਸੀ ਇੱਥੇ ਅੱਧੇ ਘੰਟੇ ਲਈ। ਤਾਂ ਹੁਣ ਤਾਂ ਖੈਰ ਵਿਰਲੀਆਂ ਵਿਰਲੀਆਂ ਢੇਰੀਆਂ ਆ ਰਹੀਆਂ ਨੇ, ਪਰ ਚੱਲਦਾ ਰਹਿੰਦਾ ਇੱਥੇ ਇਹ ਸੀਜ਼ਨ। ਕਦੀ ਕੋਈ ਫਸਲ ਆ ਜਾਂਦੀ ਆ, ਸੂਰਜਮੁਖੀ, ਮੱਕੀ, ਦਾਲਾਂ ਅਤੇ ਆਪਣਾ ਕਣਕ, ਜੀਰੀ ਤਾਂ ਵਿਕਦੀ ਆ। ਬਹੁਤ ਫਸਲਾਂ ਇੱਥੇ, ਸਰ੍ਹੋਂ ਵਗੈਰਾ ਬਹੁਤ। ਖੰਨੇ ਤੋਂ ਸੈਕਿੰਡ ਨੰਬਰ 'ਤੇ ਆਉਂਦੀ ਆ, ਖੰਨਾ ਪਹਿਲੇ ਨੰਬਰ 'ਤੇ ਆ ਪੰਜਾਬ ਦੀ ਅਤੇ ਸੈਕਿੰਡ। ਲਓ ਜੀ, ਆ ਗਏ ਆਪਾਂ ਆਪਣੇ ਮਿੱਤਰ ਦੀ ਦੁਕਾਨ 'ਤੇ। ਦੋ ਸੌ ਚਾਰ ਨੰਬਰ ਦੁਕਾਨ ਆ ਇਹਨਾਂ ਦੀ, ਹਾੜੀ ਰਾਮ ਐਂਡ ਸੰਜ। ਤੇ ਲਾਤੀ ਆਪਾਂ ਨੇ ਗੱਡੀ ਅਤੇ ਹੁਣ ਚੱਲਦੇ ਹਾਂ ਆਪਾਂ ਅੰਦਰ।